ਕੰਮ ਚਾਰ ਸੋਚ ਕੇ ਆਈ ਆ ਮਾਤਾ। ਹੈ ਮਾਤਾ, ਕੁਛ ਮਰਜੀ ਪੁੱਛੀ ਮਾਤਾ, ਤੇਰਾ ਅੰਮ੍ਰਿਤ ਖੰਡ ਹੋ ਗਿਆ ਦੀ ਦੁਬਾਰੇ ਛਕ ਲਿਆ? ਛਕ ਲਿਆ, ਪੱਕੀ ਨਿਸ਼ਾਨੀ ਆ। ਚੱਲ ਬੱਕਰਾ ਦੱਸ ਨਾ ਮਾਤਾ।
ਹੋ ਚਿੱਟਾ ਤੇਰਾ ਚਾਦਰਾ ਤਾਣ ਕੇ ਸੌ ਗਿਆ, ਚਿੱਟਾ ਤੇਰਾ ਚਾਦਰਾ ਤਾਣ ਕੇ ਸੌ ਗਿਆ, ਹੋ ਜਿੱਦਾਂ ਮਲੇਰ ਦੇ
ਪਿੱਤਲ ਦੇ ਪਤੀਲਿਆਂ ਦਾ ਰੌਲਾ ਕਿਵੇਂ ਹੋ ਗਿਆ ਮਾਤਾ? ਹੈ ਅੱਛਾ, ਚੱਲੇ ਬੱਕਰਾ ਪਤੀਲੇ ਬੋਲਦੇ।
ਹੋ ਵਿੱਚ ਤਾਂ ਮਲੇਰ ਦੇ ਨੀਂਦ ਆਈ ਕਹਿਰ ਦੀ, ਵਿੱਚ ਤਾਂ ਮਲੇਰ ਦੇ ਨੀਂਦ ਆਈ ਕਹਿਰ ਦੀ, ਹੋ ਹੁਕਰ ਮਾਰ ਜਗਾਵਾ ਫਕਰਾ ਲਿਆ।
ਢਿੱਲਾ ਕੌਣ ਰਹਿੰਦਾ ਮਾਤਾ? ਢਿੱਲਾ ਕੌਣ ਰਹਿੰਦਾ ਹੈ ਮਾਤਾ? ਜੇ ਕਿਰਪਾ ਹੋ ਜੇ, ਠੀਕ ਹੋ ਜੇ। ਤੁਹਾਡੇ ਸਮਾਧ ਲੱਗੀ ਹੋਈ ਤੇ ਉਹ ਕਿੱਥੇ ਆ ਮਾਤਾ? ਕਾਤੋਂ ਪੱਟੀ ਆ ਫਿਰ? ਕਹਿੰਦਾ ਭੱਜ ਓਏ, ਕਿੱਥੇ ਭੱਜੇਗਾ? ਚੱਲ ਬਾਬਾ।
ਹੋ ਹੁਕਰ ਮਾਰ ਜਗਾਵਾ ਫਕਰਾ ਲਿਆ ਹੋ ਸਾਈ ਤੇਰੀਆਂ ਪਲ ਪਲ ਰੋੜਾ।
ਰਾਤ ਨੂੰ ਮਾਤਾ ਖੁਸ਼ਕੀ ਤੇਰੀਆਂ ਜਗਾਉਂਦਾ ਹੈ ਸਮਾਧ ਵਾਲਾ। ਜੇ ਕਿਰਪਾ ਹੋ ਜੇ, ਬੰਦੇ ਹੋ ਜੇ ਸਮਾਧ ਮਾਤਾ, ਦੁਬਾਰੇ ਹੋ ਕਰ ਦੋਗੇ ਹੈ ਮਾਤਾ? ਬਾਬੇ ਨੇ ਨਹੀਂ ਪਟਾਈ ਤੀ, ਜਿਹੜਾ ਦੂਜਾ ਬਾਬਾ ਖੇਡਦਾ ਸੀ ਉਹਨੇ ਪਟਾਤੀ। ਜੇ ਕਿਰਪਾ ਹੋ ਜੇ, ਸਾਰਾ ਕੰਮ ਠੀਕ ਹੋਵੇ, ਸਮਾਧ ਦਾ ਉਵੇਂ ਉਹ ਕਰ ਦੋਗੇ ਮਾਤਾ?
ਬਾਬੇ ਜੇ ਮੇਰਾ ਦਰਦ ਹਟ ਜਵੇ ਸਾਰਾ ਹੀ ਕਿਤੇ।
ਐਨੀ ਸੰਗਤ ਸੁਣਦੀ ਆ, ਜੇ ਤਾਂ ਹੁਣੇ ਪੰਜ ਮਿੰਟਾਂ 'ਚ ਬੰਦ ਹੋ ਗਿਆ ਤਾਂ ਤਾਂ ਫਕੀਰ ਆਖੀ, ਨਹੀਂ ਤੁਹਾਡੇ ਬਾਬੇ ਦੀ ਖੇਤ ਵਾਲੇ ਦੀ ਸਮਾਧ ਨਾ ਲਾਈ ਮੁੜ ਕੇ ਵੀ। ਉਹਨੂੰ ਦਿਲ 'ਚ ਧਿਆ ਕੇ ਬਾਬੇ ਮੇਰਾ ਹੁਣੇ ਬੰਦ ਕਰ, ਫਿਰ ਮੈਂ ਤੇਰੀ ਸਮਾਧ ਲਾਊਂ। ਜੇ ਨਾ ਹੁਣੇ ਬੰਦ ਹੋਇਆ ਤਾਂ ਫਕੀਰ ਨਾ ਆਖੀ ਮਾਤਾ।
ਜੈ ਹੋ ਬਾਬਾ।
ਗੀਰ ਫਸਾ ਦਿੰਦਾ ਇਹ, ਬਹੁਤ ਪਦਵੀ ਦਾ ਮਾਲਕ ਹੈ। ਚੱਲੀ ਬਾਬਾ ਓਏ।
ਹੋ ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ, ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ, ਹੋ ਤੁਰਦੇ ਦੇ ਤੇਰੇ ਬਜ਼ੁਰਗਾ ਮੈਂ ਸ਼ਗਨ ਮਨਾ ਦਿਆਂ, ਤੁਰਦੇ ਤੇਰੇ ਬਜ਼ੁਰਗਾ ਮੈਂ ਸ਼ਗਨ ਮਨਾ ਦਿਆਂ।
ਅੱਖਾਂ ਤੇ ਆ ਕੇ ਮਾਤਾ, ਅੱਖਾਂ ਮੀਚ ਕੇ ਅੰਤਰ ਧਿਆਨ ਹੋ ਕੇ ਬਾਬੇ ਨੂੰ ਬੁਲਾ। ਹੁਣੇ ਮਾਤਾ ਪ੍ਰਕਾਸ਼ ਕਰੂਗਾ ਤੇਰਾ ਬਾਬਾ, ਹੁਣੇ ਅੰਤਰ ਧਿਆਨ ਹੋ ਕੇ ਪ੍ਰਕਾਸ਼ ਕਰੂਗਾ। ਚਲੀ ਬਾਬਾ ਓਏ।
ਹੋ ਨਾਗਾਂ ਦਾ ਮੇਲਣਾ ਚੇਲਿਆਂ ਦਾ ਖੇਲਣਾ, ਨਾਗਾਂ ਦਾ ਮੇਲਣਾ ਚੇਲਿਆਂ ਦਾ ਖੇਲਣਾ, ਤੇਰੇ ਆਸਰੇ ਹੋ ਚਿੱਟੀ ਪੱਗ ਵਾਲਿਆ।
ਟੇਕ ਮੱਥਾ ਓਏ।
ਜੈ ਹੋ ਮਾਤਾ।
ਇੱਕ ਤਾਂ ਫਕਰਾ ਸਮਾਧ ਲਾਣੀ ਪਊਗੀ ਜਿਹੜੀ ਪੱਟੀ ਆ,
ਬਾਬੇ ਬੂਝ ਵੀ ਲਵਾਇਆ ਤੀ ਨਾਲ।
ਜਿਹੜੀ ਗੱਲ ਕਹਿ ਰਿਹਾ ਫਕਰਾ ਉਹ ਗੱਲ ਮੰਨਣੀ ਪਊਗੀ। ਇੱਕ ਤਾਂ ਸਮਾਧ ਲਵਾਣੀ ਪਊਗੀ ਉਹਦੀ। ਪ੍ਰੇਤ ਦੇ ਨਾਂ ਦਾ ਬੂਝ ਲਵਾਇਆ ਤੀ, ਬੂਝ ਲਵਾਉਣ ਦੀ ਲੋੜ ਨਹੀਂ, ਸਮਾਧ ਲਵਾ ਦੀ ਕਿ ਬਾਬੇ ਸਾਨੂੰ ਬਖਸ਼ ਦੇ, ਜੇ ਨਾ ਠੀਕ ਹੋਗੇ ਤਾਂ ਫਕੀਰ ਨਾ ਆਖੀਓ ਫਕਰਾ। ਆਹੀ ਗੇਰ ਫਸਾਉਂਦਾ, ਕਈ ਗੱਲਾਂ ਪੜਦੇ ਦੀਆਂ ਗੱਲਾਂ ਹੁੰਦੀਆਂ ਨੇ।
ਹੈਲੋ,
ਆ ਇੱਥੋਂ ਉੱਠਦਾ ਕਹਿੰਦਾ ਜਾਂ ਜਾਂ ਠੀਕ ਹੋ ਜਾਊਗਾ।
ਉਹ ਤੁਸੀਂ ਤਿੰਨੇ ਥੱਲੇ ਬਹਿ ਜਾਓ।
ਮਾਤਾ ਘੋਲੇ ਦੇ ਵਿੱਚ ਰਾਖ ਲਿਆ ਕੇ ਤੂੰ ਧਰਦੀਆਂ ਵੀ ਮਾਂ ਜਪਦੀਲਾ,
ਇਹ ਜਿਹੜਾ ਬਾਸੀਆਂ ਲੈ ਰਿਹਾ ਉਹਨੂੰ ਥੱਲੇ ਬਹਿ ਜਾ, ਥੱਲੇ ਆ ਜਾ ਤਿੰਨੇ ਤੁਸੀਂ ਬਾਜਰੀ ਤੋਂ।
ਦੇਖ ਮੱਥਾ ਜਾਂ ਕਿਰਪੀ ਹੋ ਜੂ। ਚਲੀ ਬਾਬਾ
ਹੋ ਨਾਗਾਂ ਦਾ ਮੇਲਣਾ, ਚੇਲਿਆਂ ਦਾ ਖੇਲਣਾ, ਨਾਗਾਂ ਦਾ ਮੇਲਣਾ, ਚੇਲਿਆਂ ਦਾ ਖੇਲਣਾ।
ਹੈਲੋ,
ਬਾਜੀ ਮੈਂ ਤੇਰੇ ਆਸਰੇ, ਹੋ ਚਿੱਟੀ ਪੱਗ ਵਾਲਿਆ। ਨੀ ਮੈਂ ਤੇਰੇ ਆਸਰੇ।
ਥੱਲੇ ਬਹਿ ਜਾ ਵੀਰੇ ਤੂੰ।
ਸਲਾਮੀ ਕਰ ਲਓ ਫਕਰਾ, ਸਲਾਮੀ ਕਰਾ ਦੋ। ਇੱਕ ਮਾਤਾ ਨੇ ਆਪਣੀ ਗੁੱਡੀ ਉੱਪਰ ਦੀ ਕਣ ਪਾਇਆ ਹੋਵੇ, ਬਾਹਰਲੇ ਦੇਸ਼ ਦਾ ਬਣਦਾ ਨਾ ਹੋਵੇ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਬਾਹਰਲੇ ਦੇਸ਼ ਦਾ ਬਣਦਾ ਨਾ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਕੈਨੇਡਾ ਦਾ ਬਣਦਾ ਨਾ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਬਾਹਰਲੇ ਦੇਸ਼ ਤੇ ਕਣ ਹੋਣਾ, ਕੈਨੇਡਾ ਦਾ ਬਣਦਾ ਨਾ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਬੱਕਰਾ? ਹੈ ਬੱਕਰਾ ਰਾਜਪੁਰੇ ਕੋਲੋਂ ਆਇਆ ਬੱਕਰਾ। ਬਾਹਰਲੇ ਦੇਸ਼ ਕੀ ਨੇ ਜਾਣਾ ਬੱਕਰਾ? ਬੇਟੇ ਨੇ ਬੱਕਰਾ ਬਣਦਾ ਨਹੀਂ ਬੱਕਰਾ, ਜੇ ਕਿਰਪਾ ਹੋ ਜੇ ਬਣੇ ਜਾਵੇ ਉਹ ਬੱਕਰਾ। ਇੱਕ ਦੋ ਤਿੰਨ ਚਾਰ ਪੰਜ ਚੱਲੀ ਬਾਬਾ।
ਹੋ ਕਾਲਾ ਕੁੜਤਾ ਕਾਲਾ ਚਾਦਰਾ, ਕਾਲਾ ਕੁੜਤਾ ਕਾਲਾ ਚਾਦਰਾ, ਕਾਲਾ ਕੁੜਤਾ ਕਾਲਾ ਚਾਦਰਾ, ਕਾਲਾ ਕੁੜਤਾ ਕਾਲਾ ਚਾਦਰਾ। ਕਦਾ ਨਹੀਂ ਕੋਈ ਨਾਤਾਂ ਦਾ, ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।
ਤਿੰਨ ਗੇਲਾ ਕਿਹਨੇ ਲਾਤਾ ਹੋਏ ਬੱਕਰਾ? ਬਾਹਰ ਦਾ ਤਿੰਨ ਗਿੰਨਾ ਕਿਹਨੇ ਲਾਤਾ? ਬਣਿਆ ਨਹੀਂ ਬੱਕਰਾ। ਜੇ ਕਿਰਪਾ ਕੈਨੇਡਾ ਵਾਲੇ ਦਾ ਬਣੇ ਜਾਵੇ ਉਹ ਬੱਕਰਾ।
ਛੋਟੀ
ਸੰਗਤ ਸੰਗਤ ਨੂੰ ਮਿੱਠੇ ਜਿਹੇ ਲੱਡੂ ਵੰਡ ਜਾਏਗਾ ਕਿ ਬਾਬੇ ਪਹਿਲੀ ਤਨਖਾਹ ਤੇ ਲੱਡੂ ਵੰਡ ਕੇ ਜਾਊਂ, ਘਰ ਤੇ ਕਿਰਪਾ ਜਾਂ ਸਫੂਰਨੇ ਹੋ ਜਾਊਗਾ ਉਹ ਬੱਕਰਾ, ਜਾਂ ਰਾਹ ਖੁੱਲ ਜਾਣਗੇ ਉਹ ਬੱਕਰਾ। ਟੇਕ ਮੱਥਾ ਚੱਲੀ ਬਾਬਾ।
ਜੈ ਓ ਖੁਸ਼ ਖਬਰੀ ਵੇ,
ਆਏਂ ਪੁੱਛਣਾ ਵੀ ਕਦੋਂ ਸਾਹ ਘੁੱਟਦਾ ਬੱਕਰਾ। ਚਲੋ ਬੱਕਰਾ ਦੇਖੀ।
ਓ ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ ਤੂੰ ਚੇਲਾ ਬਣ ਗਿਆ ਨਾਥਾਂ।
ਜੇ ਸਾਹ ਬੰਦੇ ਹੋ ਜੇ ਬੱਕਰਾ ਉਹਨੂੰ ਜਿਹੜਾ ਗਲ ਘੁੱਟਦਾ ਬੰਦੇ ਹੋ ਜੇ। ਚਲੀ ਬੱਕਰਾ।
ਹੋ ਕਾਲੀ ਕੰਬਲੀ ਵਾਲਿਆ ਸਾਈਆਂ, ਕਾਲੀ ਕੰਬਲੀ ਵਾਲਿਆ ਸਾਈਆਂ, ਉਹ ਦੁਨੀਆ ਛੱਡ ਤੇਰੇ ਨਾਲ ਲਾਈ, ਦੁਨੀਆ ਛੱਡ ਤੇਰੇ ਨਾਲ ਲਾਈਆਂ। ਖਿਆਲ ਤੇ ਬਾਕਾਂ ਦਾ ਖੁਸ਼ ਖਬਰੀ।
ਆਹ ਗੱਲ ਆ, ਜਾਂ ਮੁੜ ਕੇ ਸਾਹ ਨਹੀਂ ਬੰਦ ਹੋਊਗਾ ਬੱਕਰਾ। ਕਹਿ ਬਾਪ ਕਹਿ ਬੱਕਰਾ, ਜੇ ਨਾ ਗਿਆ ਤਾਂ ਮੈਂ ਬੈਠਿਆ ਬੱਕਰਾ। ਇਹ ਏਡਜ਼ ਨਾਲ ਜਨਾਨੀ ਮਰ ਗਈ ਤੀ, ਉਹ ਰਹਿੰਦੀ ਆ ਉਹ ਬੱਕਰਾ ਨਾਲ। ਦਸ ਵੱਜ ਕੇ ਸਤਾਈ ਮਿੰਟ ਹੋਣ ਦੇ ਨਾਲ ਦੀ ਨਾਲ ਸਾਹ ਘੁੱਟਣ ਦੇ ਬੱਕਰਾ। ਐਂ ਹੁੰਦਾ ਬੱਕਰਾ, ਟੇਕ ਮੱਥਾ ਹੋਵੇ ਬੱਕਰਾ, ਕਿਰਪਾ ਹੀ ਹੋ ਜੂ। ਚਲੀ ਬਾਬਾ।
ਹੋ ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।